ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਜਿਤਨੇ ਵੀ ਗੰਨਾ ਕਾਸ਼ਤਕਾਰ ਤੇ ਹੋਰ ਕਿਸਾਨ ਵੀਰ ਨੇ, ਦਾਸ ਦੀ ਫਤਿਹ ਦਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੰਦ ਕੁ ਗੱਲਾਂ ਦੇ ਉੱਤੇ ਤੁਹਾਡੇ ਨਾਲ ਚਰਚਾ ਸਾਂਝੀ ਕਰਾਂਗੇ। ਇੱਕ ਤਾਂ ਪੰਜਾਬ ਸਰਕਾਰ ਦਾ ਜੋ ਘਟੀਆ ਰਵੱਈਆ ਆ ਗੰਨਾ ਕਾਸ਼ਤਕਾਰਾਂ ਨੂੰ ਲੈ ਕਰਕੇ, ਉਹਦੇ ਬਾਰੇ ਗੱਲ ਕਰਾਂਗੇ, ਤੇ ਬਾਕੀ ਜੋ ਇਹ ਨਵਾਂ ਸ਼ਹਿਰ ਸ਼ੂਗਰ ਮਿੱਲ, ਇਹਦੇ ਪਾਵਰ ਪਲਾਂਟ ਦੇ ਮਸਲੇ, ਉਹਦੇ ਬਾਰੇ ਗੱਲ ਕਰਾਂਗੇ। ਸੋ ਪਹਿਲਾਂ ਦਾਸ ਬੇਨਤੀ ਇਹ ਕਰਦਾ ਹੈ ਕਿ ਬੀਤੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ ਪਹਿਲਾਂ, ਚਾਹੇ ਉਹ ਕਾਂਗਰਸ ਆਈ ਆ, ਅਕਾਲੀ ਦਲ ਆਈ ਆ ਜਾਂ ਕੋਈ ਹੋਰ ਗੈਰ ਸਰਕਾਰ ਆਈ ਹੋਵੇ, ਮਿੱਲਾਂ ਚੱਲਣ ਤੋਂ ਵੀਹ ਤੋਂ ਪੱਚੀ ਦਿਨ ਪਹਿਲਾਂ ਹੀ ਗੰਨੇ ਦਾ ਰੇਟ ਅਤੇ ਮਿੱਲਾਂ ਦੀ ਚੱਲਣ ਦੀ ਤਰੀਕ ਜਿਹੜੀ ਹੈ ਉਹ ਅਨਾਉਂਸ ਕਰ ਦਿੱਤੀ ਜਾਂਦੀ ਰਹੀ। ਪਰ ਪਤਾ ਨਹੀਂ ਕੀ ਸੈਂਸਰ ਇਸ ਭਗਵੰਤ ਮਾਨ ਸਰਕਾਰ ਤੇ, ਇਸ ਆਮ ਆਦਮੀ ਸਰਕਾਰ ਤੇ ਲੱਗਿਆ ਹੋਇਆ ਹੈ ਕਿ ਅੱਜ ਇੱਕੀ ਨਵੰਬਰ ਹੋ ਗਈ ਆ ਤੇ ਸੁਣਨੇ 'ਚ ਸਿਰਫ ਇਹੀ ਆ ਹਾਲੇ ਤੱਕ ਕਿ ਪੱਚੀ ਤਰੀਕ ਨੂੰ ਅਸੀਂ ਰੇਟ ਤੇ ਮਿੱਲਾਂ ਚੱਲਣ ਦੀ ਜਿਹੜੀ ਤਰੀਕ ਆ ਉਹ ਅਨਾਉਂਸ ਕਰਾਂਗੇ। ਸੋ ਸਰਕਾਰ ਦੇ ਲਈ ਇਹ ਬੜੀ ਹੀ ਸ਼ਰਮਸਾਰ ਗੱਲ ਆ ਕਿ ਜਿਸ ਤਰੀਕ ਨੂੰ ਮਿੱਲਾਂ ਚੱਲਣੀਆਂ ਹੁੰਦੀਆਂ ਨੇ, ਉਸ ਤਰੀਕ ਨੂੰ ਇਹ ਰੇਟ ਅਤੇ ਚੱਲਣ ਦੀ ਜਿਹੜੀ ਤਰੀਕ ਆ ਉਹ ਤੈਅ ਕਰਨਗੇ। ਉਸ ਦਾ ਵੀ ਪਤਾ ਨਹੀਂ ਕਿ ਉਹ ਸਤਾਈ ਦੀ ਕਰਨਗੇ, ਅਠਾਈ ਦੀ ਕਰਦੇ ਨੇ ਜਾਂ ਮੋਹਰਲੇ ਬਾਰ੍ਹਵੇਂ ਮਹੀਨੇ ਦੀ ਕਰਦੇ ਨੇ। ਇਸ ਲਗਰਜੀ ਦੇ ਵਿੱਚ ਜਿਹੜਾ ਜ਼ਿਮੀਂਦਾਰ ਹੈ ਉਹ ਖਾਸੇ ਰਗੜੇ ਥੱਲੇ ਆ ਜਾਂਦਾ ਹੈ, ਕਿਉਂਕਿ ਕਿਸਾਨ ਦਾ ਝੋਨੇ ਦੇ ਨਾਲ ਪਹਿਲੇ ਨੁਕਸਾਨ ਬਹੁਤ ਹੋ ਚੁੱਕਾ, ਝੋਨੇ ਲੋਕਾਂ ਦੇ ਜ਼ਿਮੀਂਦਾਰਾਂ ਦੇ ਨਹੀਂ ਨਿਕਲੇ ਤੇ ਇੱਥੇ ਠੇਕਿਆਂ ਦੇ ਲਾਲੇ ਪਏ ਰਹੇ ਲੋਕਾਂ ਨੂੰ ਵੀ ਕਿੱਥੋਂ ਦੇਣੇ ਆ। ਤੇ ਇਹ ਨਵਾਂ ਸਾਡੇ ਗਲ ਇੱਕ ਹੋਰ ਸਿਆਪਾ ਪਾ ਦਿੱਤਾ ਕਿ ਹਜੇ ਤੱਕ ਰੇਟ ਨਹੀਂ ਅਨਾਉਂਸ ਹੋਇਆ ਤੇ ਮਿੱਲਾਂ ਚੱਲਣ ਦੀ ਤਰੀਕ ਨਹੀਂ ਅਨਾਉਂਸ ਹੋਈ। ਹੁਣ ਜਿਹੜੇ ਕਿਸਾਨਾਂ ਨੇ ਅਗੇਤਾ ਗੰਨਾ, ਜਿਹੜੇ ਮੋਢੇ ਦੇ ਖੇਤ ਹੁੰਦੇ, ਵਿਹਲੇ ਕਰਕੇ ਉੱਥੇ ਕਣਕਾਂ ਬੀਜਣੀਆਂ ਨੇ, ਉਹ ਕਣਕਾਂ ਬੀਜਣ ਚੋਂ ਵੀ ਜਾਂਦੇ ਰਹੇ। ਝੋਨੇ ਦੇ ਰਗੜੇ ਥੱਲੇ ਉਹ ਪਹਿਲਾਂ ਆ ਚੁੱਕੇ ਨੇ ਤੇ ਹੁਣ ਗੰਨੇ ਦੇ ਰਗੜੇ ਥੱਲੇ ਵੀ ਲਿਆਂਦਾ ਜਾ ਰਿਹਾ। ਸੋ ਸਰਕਾਰ ਨੂੰ ਇਹੋ ਜਿਹੀਆਂ ਜਿਹੜੀਆਂ ਨੀਤੀਆਂ ਨਹੀਂ ਕਰਨੀਆਂ ਚਾਹੀਦੀਆਂ। ਜ਼ਿਮੀਂਦਾਰ ਦਾ ਪੱਖ ਸੁਣਨਾ ਚਾਹੀਦਾ ਤੇ ਉਹਦੇ ਨਾਲ ਖੜ੍ਹਨਾ ਚਾਹੀਦਾ, ਨਾ ਕਿ ਉਹਨੂੰ ਐ ਧੱਕੇ ਮਾਰਨੇ ਚਾਹੀਦੇ ਨੇ ਕਿ ਹਲੇ ਤੱਕ ਕੋਈ ਰੇਟ ਨਹੀਂ ਮੁਕੱਰਰ ਹੋਇਆ, ਕੋਈ ਚੱਲਣ ਦੀ ਤਰੀਕ ਨਹੀਂ ਮੁਕੱਰਰ ਹੋਈ। ਦੂਸਰੀ ਗੱਲ ਜਿਹੜੀ ਆ ਉਹ ਨਵਾਂ ਸ਼ਹਿਰ ਸ਼ੂਗਰ ਮਿਲ ਦੇ ਵਿੱਚ ਜਿਹੜਾ ਕੋਜਨਰੇਸ਼ਨ ਪਾਵਰ ਪਲਾਂਟ ਆ, ਇਹਦੇ ਸੰਬੰਧੀ ਆ। ਹੁਣ ਇੱਥੇ ਦੀ ਖਬਰ ਇਹ ਸੁਣਦੇ ਆ ਕਿ ਭਾਈ ਹਲੇ ਇਹ ਦਸੰਬਰ ਦੇ ਪਹਿਲੇ ਪੰਦਰਵਾਹੇ ਦੇ ਵਿੱਚ ਪੱਕਾ ਨਹੀਂ ਕਿ ਚੱਲ ਪਵੇਗਾ, ਉਮੀਦ ਹੈ ਕਿ ਚੱਲੂਗਾ, ਹਜੇ ਪੱਕਾ ਕੋਈ ਇਹੋ ਜਿਹੀ ਕੋਈ ਨਹੀਂ ਗਾਈਡਲਾਈਨ ਹੈ ਕਿ ਚੱਲੂਗਾ ਹੀ। ਸੋ ਇਹ ਵੀ ਲੇਟ ਚੱਲ ਰਹੀ ਆ, ਜਦ ਕਿ ਸਭ ਤੋਂ ਵੱਧ ਰਕਬਾ ਜਿਹੜਾ ਗੰਨੇ ਦਾ ਆ ਉਹ ਸਾਡੇ ਇਸ ਜ਼ਿਲ੍ਹੇ ਦੇ ਵਿੱਚ ਵਾ, ਤੇ ਜਿਹੜੀ ਆ ਸਾਡਾ ਜ਼ਿਲ੍ਹਾ ਆ ਇਹ ਆਲੇ ਦੁਆਲੇ ਚਾਰ ਮਿੱਲਾਂ ਨੂੰ ਗੰਨਾ ਸਪਲਾਈ ਕਰਦਾ ਆ, ਪਰ ਜੇ ਇਹਦੇ ਜ਼ਿਲ੍ਹੇ ਦੀ ਆਪਣੀ ਮਿੱਲ ਦੇ ਇਹ ਹਾਲ ਆ ਤਾਂ ਅਸੀਂ ਬਾਕੀਆਂ ਕੋਲ ਕੀ ਆਸ ਰੱਖਾਂਗੇ? ਸੋ ਸਰਕਾਰ ਨੂੰ ਸੋਚਣਾ ਚਾਹੀਦਾ, ਇਹਦੇ ਬਾਰੇ ਵਿਚਾਰਨਾ ਚਾਹੀਦਾ। ਇੰਨੀ ਗੱਲ ਕਹਿੰਦਾ ਦਾਸ ਖਿਮਾ ਦਾ ਜਾਚਕ ਹੈ।
ਇਹ ਜਿਹੜੀ ਪੜਾਈ ਲੇਟ ਹੋਣੀ ਆ, ਉਹਦਾ ਕੀ ਨੁਕਸਾਨ ਹੋਣਾ ਜ਼ਿਮੀਂਦਾਰ ਨੂੰ?
ਵਾਹਿਗੁਰੂ ਜੀ। ਉਹਦਾ ਨੁਕਸਾਨ ਸਾਨੂੰ ਇਹ ਹੋ ਰਿਹਾ ਜੀ, ਇੱਕ ਤਾਂ ਕੁਝ ਬੰਦਿਆਂ ਨੇ ਆਪਣੀਆਂ ਜ਼ਮੀਨਾਂ ਦੀ ਅਦਲੀ ਬਦਲੀ ਕਰਨੀ ਹੁੰਦੀ ਆ ਜਾਂ ਛੱਡਣੀਆਂ ਹੁੰਦੀਆਂ ਨੇ, ਜਾਂ ਫਿਰ ਝੋਨੇ ਦੇ ਰਗੜੇ ਥੱਲੇ ਜਿਹੜਾ ਜ਼ਿਮੀਂਦਾਰ ਆਇਆ ਉਹਨਾਂ ਨੂੰ ਤਾਂ ਇਹ ਹੁੰਦਾ ਵੀ ਗੰਨਾ ਟਾਈਮ ਨਾਲ ਸਿੱਟੀਏ ਤੇ ਕਣਕ ਬੀਜੀਏ। ਕਣਕ ਬੀਜ ਕੇ ਜਿਹੜਾ ਪਿੱਛੇ ਨੁਕਸਾਨ ਝੋਨੇ ਦਾ ਹੋਇਆ ਉਹ ਕਵਰ ਤਾਂ ਨਹੀਂ ਕੀਤਾ ਜਾ ਸਕਦਾ, ਪਰ ਕੁਛ ਤਾਂ ਚਲੋ ਅਸੀਂ ਕੁਛ ਤਾਂ ਖੱਟੀਏ ਵੱਟੀਏ ਉਹਦੇ ਵਿੱਚੋਂ। ਸੋ ਕਣਕ ਦੀ ਬਿਜਾਈ ਵੀ ਲੇਟ ਹੋ ਰਹੀ ਹੈ। ਇਵੇਂ ਆ। ਖਿਮਾ ਦੇ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।